ਬਿਜਲੀ ਬੋਰਡ ਸਬਸਟੇਸ਼ਨ ਕਲਾਨੌਰ ਦੇ ਸਾਬਕਾ ਐਸਡੀਓ ਖਜਾਨ ਸਿੰਘ ਨੂੰ ਆਪਣੇ ਹੀ ਚੈੱਕ ਤੇ ਬੈਂਕ ਨੇ ਨਹੀਂ ਦਿੱਤੇ ਪੈਸੇ।
ਉਪ ਮੰਡਲ ਅਫਸਰ ਕਲਾਨੌਰ ਰਹੇ ਹਨ ਅਤੇ ਕਲਾਨੌਰ ਦਾ ਕੈਸ਼ ਇਸੇ ਬੈਂਕ ਵਿੱਚ ਜਮ੍ਹਾਂ ਹੁੰਦਾ ਰਿਹਾ, ਇਹਨਾਂ ਸਾਈਨਾਂ ਤੇ ਹੀ ਹਸਤਾਖਰਾਂ ਤੇ ਹੁੰਦਾ ਰਿਹਾ। ਪਰ ਅੱਜ ਉਹ ਮੇਰੇ ਰਿਕੁਐਸਟ ਕਰਨ ਤੇ ਮੇਰੀ ਇਨਸਲਟ ਕੀਤੀ ਆ, ਮੈਨੂੰ ਚੰਗਾ ਮੰਦਾ ਬੋਲੇ ਆ ਔਰ ਲਲਕਾਰ ਕੇ ਕਿਹਾ ਕਿ ਤੂੰ ਕਰ ਲੈ ਜੋ ਕਰਨਾ, ਮੈਂ ਨਹੀਂ ਪੇਮੈਂਟ ਤੇਰੀ ਦੇਣੀ ਹੈਗੀ, ਇਹ ਸਾਈਨ ਤੇਰੇ ਨਹੀਂ ਰਲਦੇ।
ਜਤਿੰਦਰ ਕਾਲਿਆ ਅਤੇ ਹੋਰ ਲੋਕਾਂ ਨੇ ਵੀ ਬੈਂਕ ਤੇ ਪਰੇਸ਼ਾਨ ਕਰਨ ਦੇ ਲਗਾਏ ਦੋਸ਼।
ਉਹਦੀ ਪੇ ਪਿਆ ਕਰਨੀ ਆ ਤੇ ਜਿਹੜਾ ਪੈਸੇ ਨੇ ਉਹਦੇ ਵਿੱਚ ਆਉਣੇ ਕਰਨੇ ਨੇ ਤੇ ਤੁਸੀਂ ਇਉਂ ਕਰੋ, ਮੇਰਾ ਏਟੀਐਮ ਚਾਲੂ ਕਰ ਦਿਓ। ਅੱਜ ਚੱਲ ਪੈਂਦਾ, ਕੱਲ੍ਹ ਚੱਲ ਪੈਂਦਾ, ਪਰਸੋਂ ਚੱਲ ਪੈਂਦਾ। ਮੇਰਾ ਬੇਟਾ ਉੱਥੇ ਦੁਬਈ ਦੇ ਵਿੱਚ ਖਰਾਬ ਹੋਣ ਡਿਆ ਦਾ।
ਬੈਂਕ ਮੈਨੇਜਰ ਨਾਲ ਵੀ ਕੀਤੀ ਗੱਲਬਾਤ, ਸੁਣੋ ਕੀ ਕਹਿਣਾ ਹੈ ਬੈਂਕ ਮੈਨੇਜਰ ਦਾ।
ਜਾਨ ਸਿੰਘ ਜੀ।
ਕੀ ਮਸਲਾ?
ਰਿਟਾਇਰਡ ਐਸਡੀਓ ਪਾਵਰਕਾਮ ਨਾਲ ਕਲਾਨੌਰ ਹੀ ਰਿਹਾ ਜੀ। ਮੇਰਾ ਮਸਲਾ ਹੈ ਕਿ ਅੱਜ ਮੈਂ ਸੈਂਟਰ ਬੈਂਕ ਦੇ ਵਿੱਚੋਂ ਆਪਣੇ ਸੈਲਫ ਚੈੱਕ ਤੇ ਪੇਮੈਂਟ ਲੈਣ ਗਿਆ ਜੀ। ਮੇਰੇ ਮੈਨੇਜਰ ਸਾਹਿਬ ਨੇ ਕਿਹਾ ਵੀ ਤੇਰੇ ਸਾਈਨ ਨਹੀਂ ਰਲਦੇ, ਜਦੋਂ ਕਿ ਉਹ ਮੈਨੂੰ ਜਾਣਦੇ ਹਨ ਕਿ ਬਤੌਰ ਉਪ ਮੰਡਲ ਅਫਸਰ ਕਲਾਨੌਰ ਰਹੇ ਹਨ ਅਤੇ ਕਲਾਨੌਰ ਦਾ ਕੈਸ਼ ਇਸੇ ਬੈਂਕ ਵਿੱਚ ਜਮ੍ਹਾਂ ਹੁੰਦਾ ਰਿਹਾ, ਇਹਨਾਂ ਸਾਈਨਾਂ ਤੇ ਹੀ ਹਸਤਾਖਰਾਂ ਤੇ ਹੁੰਦਾ ਰਿਹਾ। ਪਰ ਅੱਜ ਉਹ ਮੇਰੇ ਰਿਕੁਐਸਟ ਕਰਨ ਤੇ ਮੇਰੀ ਇਨਸਲਟ ਕੀਤੀ ਆ, ਮੈਨੂੰ ਚੰਗਾ ਮੰਦਾ ਬੋਲੇ ਆ ਔਰ ਲਲਕਾਰ ਕੇ ਕਿਹਾ ਕਿ ਤੂੰ ਕਰ ਲੈ ਜੋ ਕਰਨਾ, ਮੈਂ ਨਹੀਂ ਪੇਮੈਂਟ ਤੇਰੀ ਦੇਣੀ ਹੈਗੀ, ਇਹ ਸਾਈਨ ਤੇਰੇ ਨਹੀਂ ਰਲਦੇ, ਜਦੋਂ ਕਿ ਮੇਰੇ ਸਾਈਨ ਇਹੋ ਹੀ ਸ਼ੁਰੂ ਤੋਂ ਚੱਲਦੇ ਆਏ ਹਨ। ਮੈਨੂੰ ਜਾਣ ਬੁੱਝ ਕੇ ਇੱਕ ਗਜ਼ਟਡ ਅਫਸਰ ਹੋਣ ਤੇ ਮੇਰੀ ਇਨਸਲਟ ਕੀਤੀ ਆ। ਇਹੋ ਜਿਹੇ ਮੈਨੇਜਰ ਬਾਕੀ ਪਬਲਿਕ ਦਾ ਕੀ ਕਰਦਾ ਹੋਵੇਗਾ? ਧੰਨਵਾਦ ਜੀ, ਮੇਰੀ ਕੰਪਲੇਂਟ ਵੱਲ ਧਿਆਨ ਦਿੱਤਾ, ਮੈਨੂੰ ਇਨਸਾਫ ਦਵਾਇਆ ਜਾਵੇ ਜੀ। मैं तो सभी प्रेस वालों को बुला लिया, अपनी बाइट दी है जी, उनके पास गए हैं जी अपने प्रेस वाले जी। मैं तो आरबीआई भी कोई कंप्लेंट करूंगा। एक गजटेड पोस्ट के ऑफिसर का ये हाल है, आम ग्राहकों का क्या हाल होगा जी, जो शरीफ लोग होते हैं, जो गांव के लोग होते हैं जी। इसको सर, गाहक से डीलिंग अच्छी होनी चाहिए ना मैनेजर की, जितना डीलिंग अच्छी उतना काम अच्छा होगा जी। हाँ जी, मैं ब्रांच के बाहर हूँ जी। एक गजटेड अफसर के नाते होने पर मेरी इंसल्ट की है। मैं दफ्तर बैंक को छोड़ दिया जी।
ਮੀਡੀਆ।
मैं मीडिया के सामने हूँ जी, मीडिया मेरी बाइट ले रहे हैं जी।
सर जी, इंसल्ट बहुत हुई है, मैंने नहीं जाऊंगा, मैंने तो आरबीआई के और सारे सभी पासे कंप्लेंट करूंगा इनकी जी। एक गजटेड अफसर की इसके बैंक में इंसल्ट हुई है, आम पब्लिक का क्या हाल होगा जी? मुझे जहाँ पर्सनल जानते हैं जी, 8-8, 10-10 लाख मेरे दफ्तर का मेरे साइनों पर कैश जमा होता था जी। ठीक है जी, उसे कवर करूंगा जी। आपकी मर्जी है ना, मैं चेयर पर बैठे हैं, आपकी मर्जी है ना जी, आप मैनेजर हैं, आपके कहने पर ही जो काम होगा। सर जी, इतना मैं पुराना खाता मेरा चल रहा और मेरे साइनों पर ही बैंक का कैश जमा होता है। मेरे साइन ते आपको जानते हो, चाहे भली भांत जानते हो, मुझे भी जानते हो। आपने इंसल्ट किया सर जी, ऐसा नहीं करना चाहिए। मैं एक, हैं, बताइए जी। सर जी, तुमने बैठने के लिए भी नहीं किया, मैं तो आप बैठा हूँ आपके सामने जी, मैं दूसरी बार मैं बैठा ही नहीं जी। नहीं, पहली बार बैठा था ना, जब दूसरी बार आया था, दूसरी बार बोला, बोला ही नहीं सर जी। चलो, बैठने या खड़े होने की बात नहीं है सर जी, प्रॉब्लम है, मेरी पेमेंट नहीं हुआ मेरा। सर जी, आपने मेरी पेमेंट नहीं की, मेरी इंसल्ट यही है। एक मिनट सर जी, सुनिए, इंसल्ट कैसे नहीं है? बैंक में जितने भी गाहक थे, वो सभी मुझे अच्छी तरह जानते हैं कि एसडीओ है, और पेमेंट ना होने के कारण वो सारे हंस रहे थे कि उसको पेमेंट नहीं मिला, तो मेरी इंसल्ट नहीं और क्या है जी? सर जी, आप मुझे जानते हैं ना, अच्छी तरह जानते हैं, मैं आपकी बहुत इज्जत करता हूँ, अभी भी करता हूँ इज्जत। मना किया जी सर जी, मैं तो एक घंटा कभी इधर, कभी उधर, कभी इधर, कभी उधर, आपके चक्कर काटे जी।
ਪੁੱਤਰ ਸਤਪਾਲ, ਬੀਪੀਓ ਕਲਾਨੌਰ ਦਾ ਰਹਿਣ ਵਾਲਾ। ਮੈਂ ਆਪਣੇ ਬੇਟੇ ਦਾ ਸੈਂਟਰ ਬੈਂਕ 'ਚ ਅਕਾਊਂਟ ਖੁਲਾਇਆ ਸੀ, NRI। ਮੇਰਾ ਬੇਟਾ ਦੁਬਈ ਰਹਿੰਦਾ, NRI account ਖੁਲਾਇਆ ਸੀ। ਇਹਨਾਂ ਨੇ ਮੈਨੂੰ, ਕੀ ਨਾਮ ਹੈ, ਕਹਿੰਦੇ ਕਿ ਇਹਦੀ ਸਾਲ ਦਾ ਚਾਰਜ ਪਿਆ ਕਰਨਾ ਤੇ ਇੰਨਾ ਇਹਦਾ ਮਤਲਬ ਕਿ ਚਾਰਜ ਪਿਆ ਕਰਨਾ ਮਹੀਨੇ ਦਾ, ATM ਦਾ। ATM ਦਾ ਇਹਨਾਂ ਨੇ ਨਾ ਤੇ ATM ਚੱਲਿਆ। ਮੇਰਾ ਬੇਟਾ ਮਹੀਨੇ ਦੀ ਛੁੱਟੀ ਵਾਸਤੇ ਆਇਆ ਸੀ ਦੁਬਈਓਂ, NRI account ਖੋਲ੍ਹਿਆ ਉਹਨੂੰ ਨਾ, ਉਹ ਆਂਹਦੇ ਕਿ OTP ਨਹੀਂ ਇੱਥੇ, ਪਹਿਲਾਂ ਇੱਥੇ ਨਹੀਂ ਆਇਆ। ਉਹ ਆਂਹਦੇ ਕਿ ਇੱਥੇ ਨਹੀਂ ਆਉਣਾ, ਜਦੋਂ ਦੁਬਈ ਜਾਏਗਾ OTP ਉਦੋਂ ਆਏਗਾ। ਮੈਂ ਕਈ ਵਾਰੀ ਮੈਂ ਮੈਨੇਜਰ ਸਾਹਿਬ ਕੋਲ ਕੀਤੀ, ਰਿਕੁਐਸਟ ਕੀਤੀ ਹੈ ਕਿ ਮੇਰਾ ਬੇਟੇ ਨੂੰ ਉਹ 'ਚ ਉਹਦੀ ਪੇ ਪਿਆ ਕਰਨੀ ਆ ਤੇ ਜਿਹੜਾ ਪੈਸੇ ਨੇ ਉਹਦੇ ਵਿੱਚ ਆਉਣੇ ਕਰਨੇ ਨੇ ਤੇ ਤੁਸੀਂ ਇਉਂ ਕਰੋ, ਮੇਰਾ ATM ਚਾਲੂ ਕਰ ਦਿਓ। ਅੱਜ ਚੱਲ ਪੈਂਦਾ, ਕੱਲ੍ਹ ਚੱਲ ਪੈਂਦਾ, ਪਰਸੋਂ ਚੱਲ ਪੈਂਦਾ। ਹੁਣ ਮੇਰਾ ਬੇਟਾ ਉੱਥੇ ਦੁਬਈ ਦੇ ਵਿੱਚ ਖਰਾਬ ਹੋਣ ਡਿਆ ਦਾ ਤੇ ਇਹਨੂੰ ਮੇਰਾ ਬੇਟਾ ਆਇਆ ਸੀ, 2 ਕੁ ਮਹੀਨੇ ਹੋ ਗਿਆ ਤੇ ਉਹ ਉੱਥੇ ਖਰਾਬ ਹੋਣ ਡਿਆ। ਕਈ ਵਾਰੀ ਰਿਕੁਐਸਟ ਕਰ ਚੁੱਕਾ ਕਿ ਮੇਰਾ ਕੀ ਨਾ ਬੇਟੇ ਦਾ ਜਿਹੜਾ ਅਕਾਊਂਟ ਦੀ NRI ਖੋਲ੍ਹਿਆ ਉਹਨੂੰ। ਹਾਂ, ਮੈਨੇਜਰ ਸਾਹਿਬ ਨਾਲ ਮੈਂ ਤਿੰਨ ਚਾਰ ਵਾਰੀ ਮਿਲ ਚੁੱਕਾ, ਹੋਰ ਵੀ ਸਟਾਫ। ਇਹਨੂੰ ਤੇ 2 ਕੁ ਮਹੀਨੇ ਹੋ ਗਏ।
ਤੁਹਾਡੀ ਬੈਂਕ ਦੇ ਲਾਗੇ ਦੁਕਾਨ ਆ, ਮੇਰੀ ਲੋਕ ਕੀ ਦੱਸਦੇ ਨੇ ਆ ਕੇ?
ਉਹ ਜਿਹੜਾ ਹੀ ਆਉਂਦਾ, ਉਹ ਕਹਿੰਦੇ ਕਿ ਮਤਲਬ ਕਿ ਸੁਣਵਾਈ ਨਹੀਂ ਹੁੰਦੀ।
ਕਮ ਸੇ ਕਮ ਹੁਣ ਮੈਂ ਛੋਟਾ ਜਿਹਾ ਚਲੋ ਦੁਕਾਨਦਾਰ ਹਾਂ ਇੱਕ, ਕਮ ਸੇ ਕਮ ਆਈਦਾ ਕਿ ਇੱਥੋਂ ਚਲੋ ਲਾਗੇ ਆਈਦਾ। ਕਈ ਵਾਰੀ ਮੈਂ ਰਿਕੁਐਸਟ ਕਰ ਚੁੱਕਿਆ, ਮੇਰਾ ਬੇਟਾ ਉੱਥੇ ਖਰਾਬ ਹੋਣ ਡਿਆ ਤੇ ਤੁਸੀਂ NRI account ਨੂੰ ਚਾਲੂ ਕਰੋ। ਉਹ ਆਂਦੇ ਜੀ ਉਹਨੂੰ ਇੱਥੇ ਆਉਣਾ ਪਏਗਾ, ਉਹਦੇ ਸਾਈਨ ਹੋਣੇ ਆ। ਪਹਿਲਾਂ ਸਾਈਨ ਨਹੀਂ ਕੀਤੇ, ਕੱਲ੍ਹ ਕੀ ਕੀਤਾ ਕੀ ਹੈ? ATM ਹੈ, ਉਹਦੇ ਚਾਰਜ ਵੀ ਉਹਦਾ ਕੱਟ ਲਿਆ ਦਾ ਹਜੇ ਉਹ ਮਤਲਬ ਕਿ ਮੈਂ ਬਹੁਤ ਜ਼ਿਆਦਾ ਦੁਖੀ ਹਾਂ।
ਬੈਂਕ ਵੱਲੋਂ ਦੁਖੀ ਜੇ ਤੁਸੀਂ? ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਕਰਨੇ ਆ ਕਿ ਕਮ ਸੇ ਕਮ ਕੋਈ ਇਹੋ ਜਿਹਾ ਮੁਲਾਜ਼ਮ ਹੋਣਾ ਚਾਹੀਦਾ ਹਰ ਇੱਕ ਦੀ ਸੁਣੇ। ਇਹ ਥੋੜਾ ਕਿ ਹੁਣ ਮੈਂ 2-3 ਮਹੀਨੇ ਤੋਂ ਖਰਾਬ ਹੋਣ ਡਿਆ, ਉੱਥੇ ਮੇਰਾ ਬੇਟਾ ਉਹ ਵੀ ਖਰਾਬ ਹੋਣ ਡਿਆ।
जी सर, जो आज खजान सिंह एसडीओ साहब का आए थे, क्या दिक्कत आई?
खजान सिंह जो हमारे बैंक के ग्राहक हैं, पेंशन लेते हैं यहाँ से, कोई दिक्कत नहीं है। उन्होंने चेक लेकर के आए थे। वो चेक काफ़ी पुराना चेक था, जो अभी बैंक में कैश पेमेंट के लिए हम चला रहे हैं, फिर भी वो ऑब्सोलीट चेक है, काफ़ी पुराना है। उनको मैंने कहा कि जो है चेक तो बाद में आप बदल सकते हैं, लेकिन इस चेक पे पेमेंट हो जाएगी। लेकिन उनका प्रॉब्लम था कि वो साइन मैच नहीं हो रहा था उनका, जो हमारे पास रिकॉर्ड में है, तो वो साइन मैच नहीं हो रहा था। उसके लिए हमने कहा कि आप दोबारा साइन कर दीजिए या सिग्नेचर आप चेंज करवा लीजिए, एक फ़ोटो लगेगी फॉर्मेलिटीज़ के रूप में और नया सिग्नेचर कार्ड हम अपलोड कर देंगे। उन्होंने कहा कि नहीं, मुझे पेमेंट नहीं चाहिए, हमारा चेक वापस कर दो। बस इतनी सी बात है।
सर, अगर ये किसी का साइन नहीं मिलता तो उसके बाद ऑप्शन दूसरी क्या होती है?
दूसरी ऑप्शन यही होती है कि नया सिग्नेचर कार्ड पे नई सिग्नेचर अपडेट करानी पड़ती है प्रेजेंट में।
उन्होंने बोला, मैं पिछले हफ्ते, पिछले महीने शायद मैंने आपसे कैश करा उसी चेक में।
हाँ, तो उस समय चेक पे साइन मिल रहे होंगे तभी पेमेंट हुई है। मेरे पास तो नहीं आई वो चेक की पेमेंट लेने के लिए। आज आई थी तो मैंने उनको बताया चेक में साइन में डिफरेंस है, उसको ठीक कर लें।
सर, आपने आपके सामने उन्होंने साइन नहीं किए दोबारा?
साइन किए, लेकिन फिर भी मैच नहीं कर
साइन करने के बाद भी मैच नहीं कर रहे?
हाँ जी।
सर, अगर आदमी जिसके नाम पे चेक होता वो खुद ही आता तो साइन नहीं मिलते, उसको पेमेंट नहीं मिलेगी?
नहीं जी।
साइन मिलना चाहिए।
सिग्नेचर मिलना चाहिए।
ठीक है।